ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੁਲਾਓ।
ਮੈਂ ਸੂਬਾ ਪ੍ਰਧਾਨ ਹਰਜਿੰਦਰ ਸਿੰਘ ਝੁਨੀਰ, ਬੇਰੁਜ਼ਗਾਰ ਆਰਟ ਐਂਡ ਕਰਾਫਟ ਅਧਿਆਪਕ ਯੂਨੀਅਨ ਪੰਜਾਬ। ਅੱਜ ਅਸੀਂ ਇੱਥੇ ਸਾਂਝਾ ਬੇਰੁਜ਼ਗਾਰ ਅਧਿਆਪਕ ਮੋਰਚਾ ਦੇ ਬੈਨਰ ਹੇਠ ਪੰਜਾਬ ਸਰਕਾਰ ਕੈਪਟਨ ਅਮਰਿੰਦਰ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਹੈ। 1 ਦਸੰਬਰ ਨੂੰ ਅਸੀਂ ਮੋਤੀ ਮਹਿਲ ਦਾ ਘਿਰਾਓ ਕੀਤਾ ਸੀ, ਕਰਨ ਦਾ ਐਲਾਨ ਸੀਗਾ ਔਰ ਉਸ ਸੰਘਰਸ਼ ਦੇ ਵਿੱਚੋਂ ਸਾਨੂੰ ਮੀਟਿੰਗ ਮਿਲੀ ਸੀ 3 ਦਸੰਬਰ ਦੀ, ਜਦੋਂ ਕਿ ਪੰਜਾਬ ਕੈਬਨਿਟ, ਪੰਜਾਬ ਸਰਕਾਰ ਦੀ ਸਬ ਕਮੇਟੀ ਦੀ ਮੀਟਿੰਗ ਮਿਲੀ ਸੀਗੀ। ਮੀਟਿੰਗ ਦੇ ਵਿੱਚ ਕੁਝ ਨਹੀਂ ਸੀਗਾ, ਸਰਕਾਰ ਪੂਰੀ ਤਰ੍ਹਾਂ ਮੀਟਿੰਗ ਤੋਂ ਭੱਜ ਗਈ, ਜਿਸ ਤੋਂ ਬਾਅਦ ਅਸੀਂ ਇਸ ਦੇ ਰੋਸ ਵਜੋਂ ਇੱਥੇ ਜ਼ਿਲ੍ਹਾ ਪੱਧਰੀ ਪੂਰੇ ਪੰਜਾਬ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ। ਇਹਦੇ ਵਿੱਚ DPE 873 union, PTI union 646, art and craft union ਜਿਹੜੀ ਹੈ, ਬੇਰੁਜ਼ਗਾਰ ਅਧਿਆਪਕ ਯੂਨੀਅਨ, ਬੀਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕ union, multipurpose health worker union, ਇਹਨਾਂ ਦੀਆਂ ਸਾਰੀਆਂ ਮੰਗਾਂ ਇਹ ਨੇ ਕਿ ਉਮਰ ਹੱਦ 37 ਤੋਂ ਵਧਾ ਕੇ 42 ਸਾਲ ਕੀਤੀ ਜਾਵੇ ਔਰ ਸਾਰੀਆਂ ਖਾਲੀ ਅਸਾਮੀਆਂ ਨੂੰ ਤੁਰੰਤ ਭਰਿਆ ਜਾਵੇ। ਲਗਭਗ ਸਿੱਖਿਆ ਵਿਭਾਗ 'ਚ ਹੀ ਜਿਹੜੀਆਂ ਹੈ 50,000 ਤੋਂ ਅਬਵ ਅਸਾਮੀਆਂ ਹਨ, ਲੇਕਿਨ ਪੰਜਾਬ ਸਰਕਾਰ ਜਿਹੜੀ ਆਨਾਕਾਨੀ ਕਰ ਰਹੀ ਹੈ ਔਰ ਲਗਾਤਾਰ ਘਰ ਘਰ ਨੌਕਰੀ ਦੇ ਵਾਅਦੇ ਤੋਂ ਜਿਹੜੀ ਭੱਜ ਰਹੀ ਹੈ। ਇਸ ਰੋਸ ਵਜੋਂ ਅਸੀਂ ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ ਔਰ ਆਉਣ ਵਾਲੀ 13 ਦਸੰਬਰ ਨੂੰ ਅਸੀਂ ਕੈਪਟਨ ਅਮਰਿੰਦਰ ਦੇ ਮੋਤੀ ਮਹਿਲ ਨੂੰ ਦੁਬਾਰਾ ਤੋਂ ਘੇਰਾਂਗੇ ਔਰ ਘਰ ਘਰ ਨੌਕਰੀ ਦਾ ਵਾਅਦਾ ਪੁੱਛਾਂਗੇ, ਆਪਣੀਆਂ ਮੰਗਾਂ ਕੈਪਟਨ ਅਮਰਿੰਦਰ ਮੁੱਖ ਮੰਤਰੀ ਪੰਜਾਬ ਸਾਹਮਣੇ ਰੱਖਾਂਗੇ। ਧੰਨਵਾਦ।